ਉਹ ਡਰੋਨ ਲੰਗਰ ਛਕਦੇ ਦੇ ਉੱਤੇ ਆ ਕੇ ਬੰਬ ਸਿੱਟ ਰਿਹਾ ਇਸ ਟਾਈਮ। ਇਹਨਾਂ ਦੀ ਚੌਂਕੀ ਦਾ ਕੁੱਲ ਵੀ ਪੰਜਾਹ ਮੀਟਰ ਦੂਰ ਸਿਰਫ। ਇਹ ਕੁਝ ਨਹੀਂ ਕਰ ਰਹੇ, ਨਾ ਸੁਰੱਖਿਆ ਸਾਡਾ ਕੁਝ ਕਰ ਰਹੀ, ਨਾ ਭਗਵੰਤ ਮਾਨ ਕਰ ਕਰ ਰਿਹਾ, ਨਾ ਇਹਨਾਂ ਨੂੰ ਕੋਈ ਆਰਡਰ ਦੇ ਰਿਹਾ ਵੀ ਘੱਟੋ ਘੱਟ ਇਹਨਾਂ ਨੂੰ ਸਾਡੀ ਸੁਰੱਖਿਆ ਵਾਸਤੇ ਡਰੋਨ ਦਾ ਹਵਾ 'ਚ ਤਾਂ ਫਾਇਰ ਕਰ ਸਕਦੇ ਨੇ ਕਿ ਨਹੀਂ। ਤੁਹਾਡੇ ਮਾਧਿਅਮ ਭਗਵੰਤ ਮਾਨ ਨੂੰ ਕਹਿਣੇ ਚਾਹੁੰਦੇ ਆ, ਭਗਵੰਤ ਮਾਨ ਤੈਨੂੰ ਬਾਨਵੇਂ ਵੋਟਾਂ ਦੇ ਕੇ ਸਿੱਖਾਂ ਨੇ ਜਿਤਾਇਆ, ਬਾਨਵੇਂ ਵੋਟਾਂ ਦੇ ਕੇ। ਜਿਹੜੀ ਤੇਰੀ ਨੀਤੀ ਏ, ਇਹ ਨੀਤੀ ਦਾ ਤੈਨੂੰ ਸਿਫਰ ਤੇ ਤੈਨੂੰ ਕਰਨਗੇ ਸਿਫਰ ਤੇ। ਔਰ ਨਾ ਤੈਨੂੰ ਆ ਜਿਹੜੀਆਂ ਐਮਪੀ ਦੀਆਂ ਵੋਟਾਂ ਆਉਣ ਵਾਲੀਆਂ ਨੇ, ਤੈਨੂੰ ਨਹੀਂ ਪਿੰਡ 'ਚ ਵੜਨ ਦਿਆਂਗੇ ਅਸੀਂ। ਪਿੰਡ 'ਚ ਮੈਨੂੰ ਕਲੇਸ਼ੀ ਕਹਿੰਦੇ ਨੇ, ਹਾਂ ਵੀ ਇਹਨੂੰ ਨਾ ਛੇੜ ਲਿਓ। ਕੋਈ ਹਿੰਮਤ ਰੱਖਦਾ ਇਹਨਾਂ ਦੇ ਸਾਹਮਣੇ, ਡੀਜੀਪੀ ਦੇ ਸਾਹਮਣੇ ਜਾਣ ਦੀ? ਲੈ ਮੈਂ ਰੱਖਣਾ ਹਿੰਮਤ। ਤੇਰੇ ਉੱਤੇ ਵੀਹ ਪਰਚੇ ਚੱਲਦੇ ਨੇ, ਵੀਹ ਪਰਚੇ ਮੈਂ ਸਾਰਿਆਂ ਦੇ ਸਾਹਮਣੇ ਕਹਿ ਕੇ ਕਹਿੰਦਾ, ਲੈ ਮੈਨੂੰ ਇੱਕ ਵਾਸਤੇ ਇੱਕ ਮਿੰਟ ਵਾਸਤੇ ਦੇ ਦਿਓ ਤੁਹਾਡੇ ਇਹਨਾਂ ਦਾ ਰਫਲ, ਲੈ ਮੈਂ ਠੋਕਣਾ ਜੇ ਏਜੰਟ ਇੱਥੇ ਆ ਗਿਆ ਤੇ। ਇਹਨਾਂ ਕੋਲ ਇੰਨਾ ਵੀ ਨਹੀਂ, ਵੀਹ ਪਰਚੇ ਇਹਨਾਂ ਦੀ ਮੈਂ ਪਰਵਾਹ ਕੀਤੀ, ਇੱਕੀਵੇਂ ਦੀ ਕੀ ਕਰਨ ਲੱਗਾ। ਬਹੁਤ ਤਗੜੀ ਸਿਆਸਤ ਖੇਡੀ ਜਾ ਰਹੀ ਏ। ਇਹ ਆਪਣੀ ਪੰਜਾਬ ਸਰਕਾਰ ਇਹਨੂੰ ਕਹਿੰਦੀ ਆ ਅਸੀਂ ਪ੍ਰੋਟੈਕਟ ਕਰਨ ਵਾਸਤੇ ਚੱਲੇ ਆ, ਕੋਈ ਗੋਲੀਆਂ ਬੰਦੂਕਾਂ ਲੈ ਕੇ ਤੇ ਦਿੱਲੀ ਚੱਲੇ। ਕੀ ਜਵਾਬ ਹੈ ਭਗਵੰਤ ਮਾਨ ਕੋਲ ਜਾਂ ਖੱਟਰ? ਇੱਕ ਪਾਸੇ ਤੇ ਸਾਡੇ ਤੇ ਦਿੱਲੀ ਉੱਥੇ ਚੰਡੀਗੜ੍ਹ 'ਚ ਬਹਿ ਕੇ ਬੈਠਕਾਂ ਕੀਤੀਆਂ ਜਾਂਦੀਆਂ ਨੇ, ਦੂਜੇ ਪਾਸੇ ਸਾਡੇ ਤੇ ਆ ਕੇ ਡਰੋਨ ਹਮਲੇ ਕਰ ਰਿਹਾ। ਇੱਕ ਘੰਟੇ ਦੇ ਵਿੱਚ ਛੇ ਵਾਰੀ ਡਰੋਨ ਆ ਕੇ ਚਾਰ ਚਾਰ ਬੰਬ ਸੁੱਟ ਕੇ ਗਿਆ।
ਸ਼ੰਭੂ ਬੈਰੀਅਰ ਦੇ ਬਿਲਕੁਲ ਨਾਲ ਇਹ ਸ਼ੰਭੂ ਥਾਣਾ ਹੈਗਾ ਤੇ ਥਾਣੇ 'ਚ ਤੁਸੀਂ ਵਕਤ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੌਜੂਦ ਹੈ। ਪੁਲਿਸ ਨੂੰ ਲੋਕ ਸਵਾਲ ਵੀ ਕਰ ਰਹੇ ਨੇ। ਸਵਾਲ ਕਰਨ ਵਾਲੇ ਸਾਡੇ ਨਾਲ ਬਾਬਾ ਜੀ ਨੇ। ਬਾਬਾ ਜੀ, ਜਿਨ੍ਹਾਂ ਦੇ ਗੋਲਾ ਵੱਜਾ ਬੇਟੇ ਦੇ, ਉਹਨਾਂ ਦਾ ਕੀ ਹਾਲ ਹੈ?
ਹਾਂਜੀ, ਉਸ ਟਾਈਮ ਕਾਲਨੀ ਖਾਲਸਾ ਐਡ ਵਾਲੀ ਉਹਨਾਂ ਨੂੰ ਨਾ ਵੈਨ, ਇਹਨਾਂ ਦੀ ਇੱਕ ਸੌ ਅੱਠ ਨੰਬਰ ਵੈਨ ਨਹੀਂ ਗਈ। ਖਾਲਸਾ ਐਡ ਵਾਲੇ ਗੱਡੀ, ਦਵਾਈ ਵਾਲੀ ਗੱਡੀ ਉਹਨਾਂ ਦੀ ਉੱਥੇ ਲੈ ਕੇ ਗਏ ਇਹਨੂੰ ਹਸਪੀਟਲ। ਕੋਈ ਪ੍ਰਸ਼ਾਸਨ ਵੱਲੋਂ ਨਹੀਂ, ਨਾ ਇਹਨਾਂ ਵੱਲੋਂ ਕੋਈ ਹੈ। ਉਹ ਡਰੋਨ ਲੰਗਰ ਛਕਦੇ ਦੇ ਉੱਤੇ ਆ ਕੇ ਬੰਬ ਸਿੱਟ ਰਿਹਾ ਇਸ ਟਾਈਮ। ਇਹਨਾਂ ਦੀ ਚੌਂਕੀ ਦਾ ਕੁੱਲ ਵੀ ਪੰਜਾਹ ਮੀਟਰ ਦੂਰ ਸਿਰਫ। ਇਹ ਕੁਛ ਨਹੀਂ ਕਰ ਰਹੇ, ਇਹ ਕੁਛ ਨਹੀਂ ਕਰ ਰਹੇ, ਨਾ ਸੁਰੱਖਿਆ ਸਾਡਾ ਕੁਝ ਕਰ ਰਹੀ, ਨਾ ਭਗਵੰਤ ਮਾਨ ਕਰ ਕਰ ਰਿਹਾ, ਨਾ ਇਹਨਾਂ ਨੂੰ ਕੋਈ ਆਰਡਰ ਦੇ ਰਿਹਾ ਵੀ ਘੱਟੋ ਘੱਟ ਇਹਨਾਂ ਨੂੰ ਸਾਡੀ ਸੁਰੱਖਿਆ ਵਾਸਤੇ ਡਰੋਨ ਦਾ ਹਵਾ 'ਚ ਤਾਂ ਫਾਇਰ ਕਰ ਸਕਦੇ ਨੇ ਕਿ ਨਹੀਂ ਕਰ ਸਕਦੇ। ਇਹਨਾਂ ਨੂੰ ਕੁਛ ਨਹੀਂ ਕਰ ਰੱਖਿਆ। ਡੀਜੀਏ ਪੀਐਚ ਆਇਆ, ਉਹਦੇ ਕੋਲ ਸਾਡੇ ਵਾਸਤੇ ਕੋਈ ਜਵਾਬ ਨਹੀਂ। ਅੱਗੋਂ ਆ ਕੇ ਹੌਲਦਾਰ ਥਾਣੇਦਾਰ ਸਾਨੂੰ ਕਹਿ ਦਿੰਦੇ ਨੇ ਸਾਡੀ ਮੀਟਿੰਗ ਹੋ ਰਹੀ ਹੈ, ਫਲਾਣੇ ਨਾਲ ਹੋ ਰਹੀ ਹੈ, ਫਲਾਣੇ ਨਾਲ ਹੋ ਰਹੀ ਹੈ, ਕਿਸੇ ਨਾਲ ਕਿਸੇ ਦੀ। ਤੁਹਾਡੇ ਮਾਧਿਅਮ ਭਗਵੰਤ ਮਾਨ ਨੂੰ ਕਹਿਣੇ ਚਾਹੁੰਦੇ ਆ, ਭਗਵੰਤ ਮਾਨ ਤੈਨੂੰ ਬਾਨਵੇਂ ਵੋਟਾਂ ਦੇ ਕੇ ਸਿੱਖਾਂ ਨੇ ਜਿਤਾਇਆ ਸੀ, ਬਾਨਵੇਂ ਵੋਟਾਂ ਦੇ ਕੇ। ਜਿਹੜੀ ਤੇਰੀ ਨੀਤੀ ਏ, ਇਹ ਨੀਤੀ ਦਾ ਤੈਨੂੰ ਸਿਫਰ ਤੇ ਤੈਨੂੰ ਕਰਨਗੇ ਸਿਫਰ ਤੇ। ਔਰ ਨਾ ਤੈਨੂੰ ਆ ਜਿਹੜੀਆਂ ਐਮਪੀ ਦੀਆਂ ਵੋਟਾਂ ਆਉਣ ਵਾਲੀਆਂ ਨੇ, ਤੈਨੂੰ ਨਹੀਂ ਪਿੰਡ 'ਚ ਵੜਨ ਦਿਆਂਗੇ ਅਸੀਂ। ਸਾਰੀਆਂ ਪਾਰਟੀਆਂ ਦਾ ਬਾਈਕਾਟ ਕਰਾਂਗੇ, ਵਿੱਚ ਹੀ ਅਕਾਲੀ ਦਲ, ਵਿੱਚ ਹੀ ਕਾਂਗਰਸ ਤੇ ਵਿੱਚ ਹੀ ਭਗਵੰਤ ਮਾਨ ਦੀ ਪਾਰਟੀ।
ਬਾਬਾ ਜੀ, ਐਸਾ ਕਿਹੜਾ ਜਿਗਰਾ, ਇਕੱਲੇ ਹੀ ਤੁਸੀਂ ਥਾਣੇ 'ਚ ਖੜ ਕੇ ਗੱਜ ਰਹੇ ਹੋ ਵੀ?
ਜੱਟ ਦੇ ਉੱਤੇ ਵੀਹ ਪਰਚੇ ਚੱਲਦੇ ਨੇ, ਵੀਹ ਪਰਚੇ ਮੈਂ ਸਾਰਿਆਂ ਦੇ ਸਾਹਮਣੇ ਕਹਿ ਕੇ ਕਹਿੰਦਾ, ਲੈ ਮੈਨੂੰ ਇੱਕ ਵਾਸਤੇ ਇੱਕ ਮਿੰਟ ਵਾਸਤੇ ਦੇ ਦਿਓ ਤੁਹਾਡੇ ਇਹਨਾਂ ਦਾ ਰਫਲ, ਲੈ ਮੈਂ ਠੋਕਣਾ ਜੇ ਏਜੰਟ ਇੱਥੇ ਆ ਗਿਆ ਤੇ। ਇਹਨਾਂ ਕੋਲ ਇੰਨਾ ਵੀ ਨਹੀਂ, ਵੀਹ ਪਰਚੇ ਇਹਨਾਂ ਦੀ ਮੈਂ ਪਰਵਾਹ ਕੀਤੀ, ਇੱਕੀਵੇਂ ਦੀ ਕੀ ਕਰਨ ਲੱਗਾ।
ਮੈਂ ਦੀਪ ਸਿੰਘ ਸਿੱਧੂ ਵਾਂਗੂ ਨਾ ਖਰਾ ਹਾਂ, ਬਿਲਕੁਲ ਖਰਾ। ਪਿੰਡ 'ਚ ਮੈਨੂੰ ਕਲੇਸੀ ਕਹਿੰਦੇ ਨੇ। ਹਾਂ ਵੀ ਇਹਨੂੰ ਨਾ ਛੇੜ ਲਿਓ। ਕੋਈ ਹਿੰਮਤ ਰੱਖਦਾ ਇਹਨਾਂ ਦੇ ਸਾਹਮਣੇ, ਡੀਜੀਪੀ ਦੇ ਸਾਹਮਣੇ ਜਾਣ ਦੀ? ਲੈ ਮੈਂ ਰੱਖਣਾ ਹਿੰਮਤ।
ਤੁਸੀਂ ਖਾਣਾ ਕਾਹਤੋਂ ਰੋਕਿਆ ਹੋਇਆ ਉਦੋਂ ਦਾ?
ਖਾਣਾ ਕਿਉਂ ਰੋਕਿਆ? ਲੰਘ ਹੀ ਨਹੀਂ ਰਿਹਾ ਯਾਰ, ਮੁੰਡੇ ਦੇ ਸਾਹਮਣੇ ਅੱਖ ਚੋ ਕੇ ਇੱਥੇ ਆ ਗਈ ਵਿਚਾਰੇ ਦੀ ਖਾਣਾ ਖਾਂਦੇ ਦੀ। ਕਿਵੇਂ ਖਾਧਾ ਜਾਂਦਾ ਕਿਸੇ ਦੀ? ਇਹ ਖਾਣੇ ਵਾਸਤੇ ਅਸੀਂ ਮਰਨ ਵਾਸਤੇ ਦਿੱਲੀ ਚੱਲੇ ਆ ਵੀ ਸਾਡਾ ਸੈਂਤੀ ਸੌ ਰੁਪਏ ਸਾਡੀ ਬਾਸਮਤੀ ਵਿਕਦੀ ਏ, ਅੱਜ ਨੱਬੇ ਰੁਪਏ ਕਿਲੋ ਚੌਲ ਵਿਕ ਰਿਹਾ, ਸਾਨੂੰ ਇਨਸਾਫ ਕਿੱਥੇ ਮਿਲ ਰਿਹਾ? ਮੰਨਦੇ ਹੋ? ਸਾਡੀ ਉੱਨੀ ਸੌ ਰੁਪਏ ਕਿਲੋ ਕਣਕ ਵਿਕ ਰਹੀ, ਉਹ ਥੈਲੀਆਂ 'ਚ ਪੈ ਕੇ ਆਟਾ ਇਹਨਾਂ ਦਾ ਪੰਤਾਲੀ ਰੁਪਏ, ਪੰਜਾਹ ਰੁਪਏ ਕਿਲੋ ਆਟਾ ਵਿਕ ਰਿਹਾ ਇੱਕ ਥੈਲੀਆਂ 'ਚ ਹੀ। ਸਾਨੂੰ ਇਨਸਾਫ ਕਿੱਥੇ ਮਿਲ ਰਿਹਾ? ਡਾਂਗਾ ਖਾਣ ਨੂੰ ਅੱਗੇ ਅਸੀਂ ਹੱਦ ਤੇ ਜੇ ਚਾਰ ਮੌਤਾਂ ਹੁੰਦੀਆਂ ਤਾਂ ਤਿੰਨ ਪੰਜਾਬ ਦੀਆਂ, ਤਿੰਨ ਪੰਜਾਬ ਦੇ ਜਵਾਨ ਮਰ ਕੇ ਹੁੰਦੇ ਨੇ ਉੱਥੇ, ਤਿੰਨ ਪੰਜਾਬ ਦੇ। ਇਹ ਸਰਕਾਰ ਕੋਲ ਕੋਈ ਜਵਾਬ ਹੈਗਾ?
ਅੱਜ ਕੀ ਤੁਸੀਂ ਦੇਖ ਰਹੇ ਹੋ ਕਿ ਉਹੀ ਜਵਾਨ ਨੂੰ ਮੋਹੜੇ ਕਰਤਾ, ਕਿਸਾਨ ਤੇ ਜਵਾਨ ਆਹਮੋ ਸਾਹਮਣੇ ਕੀਤੇ ਹੋਏ ਆ।
ਕੋਈ ਜਵਾਬ ਨਹੀਂ।
ਸਰ, ਤੁਹਾਨੂੰ ਲੱਗਦਾ ਕਿ ਬੜੀ ਸਿਆਸਤ ਖੇਡੀ ਜਾ ਰਹੀ?
ਇਹ ਬਹੁਤ ਤਗੜੀ ਸਿਆਸਤ ਖੇਡੀ ਜਾ ਰਹੀ ਹੈ ਸਰਕਾਰਾਂ ਦੀ, ਬਹੁਤ ਤਗੜੀ ਸਿਆਸਤ ਖੇਡੀ ਜਾ ਰਹੀ ਹੈ। ਇਹ ਆਪਣੀ ਪੰਜਾਬ ਸਰਕਾਰ ਇਹਨੂੰ ਕਹਿੰਦੀ ਆ ਉਹਦੀ ਪ੍ਰੋਟੈਕਸ ਕਰਨ ਵਾਸਤੇ ਚੱਲੇ ਆ, ਕੋਈ ਗੋਲੀਆਂ ਬੰਦੂਕਾਂ ਲੈ ਕੇ ਤੇ ਦਿੱਲੀ ਚੱਲੇ ਨਹੀਂ ਅੱਗੇ ਲਾ ਕੇ ਆਏ। ਸਾਡੇ ਕਿਸੇ ਮੁੰਡੇ ਨੇ, ਕਿਸੇ ਦੀ ਧੀ ਭੈਣ ਜਾਂ ਕਿਸੇ ਨੂੰ ਪੁੱਛ ਲਓ ਵੀ ਇਹਨੇ ਅੰਦੋਲਨ ਦੇ ਵਿੱਚ ਕਿਸੇ ਨੇ ਕੁਝ ਵੀ ਸ਼ਰਾਰਤ ਕੀਤੀ ਹੋਵੇ। ਸ਼ਾਂਤਮਈ ਅੰਦੋਲਨ ਹੈ, ਸ਼ਾਂਤਮਈ ਅੱਜ ਖੇਡਦੇ ਆ, ਸਾਡੇ ਦੇ ਉੱਪਰ ਆ ਕੇ ਬੰਬ ਸਿੱਟ ਰਹੇ ਆ ਉਹ ਹਰਿਆਣਾ ਸਰਕਾਰ। ਕੀ ਜਵਾਬ ਭਗਵੰਤ ਮਾਨ ਕੋਲ ਜਾਂ ਖੱਟਰ? ਇੱਕ ਪਾਸੇ ਤੇ ਸਾਡੇ ਤੇ ਦਿੱਲੀ ਉੱਥੇ ਚੰਡੀਗੜ੍ਹ 'ਚ ਬਹਿ ਕੇ ਬੈਠਕਾਂ ਕੀਤੀਆਂ ਜਾਂਦੀਆਂ ਨੇ, ਦੂਜੇ ਪਾਸੇ ਸਾਡੇ ਤੇ ਆ ਕੇ ਡਰੋਨ ਹਮਲੇ ਕਰ ਰਿਹਾ। ਇੱਕ ਘੰਟੇ ਦੇ ਵਿੱਚ ਛੇ ਵਾਰੀ ਡਰੋਨ ਆ ਕੇ ਚਾਰ ਚਾਰ ਬੰਬ ਸੁੱਟ ਕੇ ਗਿਆ। ਅੱਗੋਂ ਤੁਸੀਂ ਲਾ ਲਓ ਸਾਡੀ ਪਬਲਿਕ ਦਾ ਕੀ ਹਾਲ ਹੈ।
ਬਿਲਕੁਲ, ਸੋ ਇਹ ਢਿੱਡੋਂ ਬਹੁਤ ਬਹੁਤ ਧੰਨਵਾਦ, ਤੁਸੀਂ ਗੱਲਬਾਤ ਕੀਤੀ। ਇਹ ਦਿਲੋਂ ਨਿਕਲ ਰਹੀਆਂ ਨੇ ਕਿਉਂਕਿ ਇਹ ਆਪਣੇ ਤੇ ਪੈ ਰਹੀਆਂ ਨੇ। ਐਮਐਸਪੀ ਦਾ ਹੱਕ ਲੈਣ ਦੇ ਲਈ ਗੱਲ ਹੋ ਰਹੀ ਸੀ ਤੇ ਬਾਬਾ ਜੀ ਤੁਸੀਂ ਦੇਖੋ ਸ਼ੰਭੂ ਥਾਣਾ ਥਾਣੇ ਮੂਹਰੇ ਆ ਕੇ ਪੂਰਾ ਗੱਜ ਰਹੇ ਨੇ ਕਿ ਵੀਹ ਪਰਚੇ ਮੇਰੇ ਤੇ ਪਹਿਲਾਂ ਚੱਲਦੇ, ਇੱਕੀਵਾਂ ਵੀ ਪੈ ਜੂ ਕੋਈ ਗੱਲ ਨਹੀਂ, ਪਰ ਗੱਲ ਕਹਿੰਦੇ ਮੈਂ ਇਨਸਾਫ ਦੀ ਕਰਨੀ। ਆਪਣੇ ਸਹਿਯੋਗੀ ਰਵੀ ਸ਼ੰਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।